ਪੁਲਿਸ ਦੇ ਉੱਪਰ ਐਲੀਗੇਸ਼ਨ ਨੇ ਕਿ ਪੁਲਿਸ ਕਿਡਨੈਪ ਕਰਕੇ ਲੈ ਗਈ ਆ। ਯਾਰ, ਬੋਰੀ ਦੇ ਵਿੱਚ ਪਾ ਕੇ ਇੱਕ ਮੁੰਡੇ ਨੂੰ ਤੁਸੀਂ, ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਸੀ, ਉਸ ਨੂੰ ਤੁਸੀਂ ਇਸ ਤਰ੍ਹਾਂ ਕੁੱਟ ਰਹੇ ਹੋ। ਉਸ ਦਾ ਵਿਚਾਰੇ ਦਾ ਜਬਾੜਾ ਤੋੜ ਦਿੱਤਾ ਗਿਆ, ਉਸ ਦੇ ਕੇਸਾਂ ਦੀ ਜਿਹੜੀ ਆ ਬੇਅਦਬੀ ਕੀਤੀ, ਉਹ ਵਿਚਾਰਾ ਜ਼ਿੰਦਗੀ ਮੌਤ ਦੀ ਲੜਾਈ PGI ਦੇ ਵਿੱਚ ਲੜ ਰਿਹਾ। ਯਾਰ, ਇਨਸਾਨੀਅਤ ਕਿੱਥੇ ਆ ਯਾਰ ਤੁਹਾਡੇ? ਜੇਕਰ ਇਹ ਪੁਲਿਸ ਨੇ ਕੀਤਾ ਵੀਰਿਓ, ਤੁਸੀਂ ਸਾਡੇ ਕੋਈ ਦੁਸ਼ਮਣ ਨਹੀਂ, ਤੁਸੀਂ ਵੀ ਸਾਡੇ ਖੇਤਾਂ ਦਾ ਅੰਨ ਖਾ ਕੇ ਜਿਹੜਾ ਇੱਥੇ ਤੱਕ ਪਹੁੰਚੇ ਹੋ, ਤੁਸੀਂ ਨੇ ਵੀ ਸਾਡੇ ਖੇਤਾਂ ਦੀਆਂ ਰੋਟੀਆਂ ਖਾਧੀਆਂ। ਇੱਕ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਤੁਸੀਂ ਹੰਝੂ ਗੈਸ ਦੇ ਗੋਲੇ ਚਲਾ ਲਏ, ਤੁਸੀਂ ਨੇ ਵਾਟਰ ਕੈਨਨਾਂ ਚਲਾ ਲਈਆਂ, ਤੁਸੀਂ ਨੇ ਮੂਹਰੇ ਜਿਹੜਾ ਬੈਰੀਕੇਡਿੰਗ ਤਕੜੀ ਕਰ ਲਈ, ਸਭ ਕੁਝ ਯਾਰ ਅਸੀਂ ਨੇ ਜਰ ਲਿਆ ਯਾਰ। ਬਾਈ, ਇੱਕ ਗੱਲ ਇਹ ਆ ਕਿ ਜਦੋਂ ਵੀ ਸੰਘਰਸ਼ ਹੁੰਦੇ ਨੇ ਤਾਂ ਸੰਘਰਸ਼ ਕੁਰਬਾਨੀ ਤਾਂ ਮੰਗਦਾ, ਕੁਰਬਾਨੀਆਂ ਹੋਣਗੀਆਂ, ਕੁਰਬਾਨੀਆਂ ਪੰਜਾਬੀ ਕਦੇ ਕਰਨ ਤੋਂ ਪਿੱਛੇ ਨਹੀਂ ਹਟੇ। ਇਸ ਗੱਲ ਤੇ ਅਫਸੋਸ ਨਹੀਂ ਕਦੇ ਵੀ ਕਰਨਾ ਚਾਹੀਦਾ ਕਿ ਸਾਡਾ ਨੌਜਵਾਨ ਜਿਹੜਾ ਦੂਰ ਚਲੇ ਗਿਆ ਜਾਂ ਸਾਡੇ ਨਾਲ ਇੱਦਾਂ ਹੋਇਆ। ਹਾਂ, ਹੁਣ ਇੱਕ ਟਾਈਮ ਤੇ ਬਿਆਨ ਇਹ ਹੁੰਦੇ ਸੀ ਜਾਂ ਗੱਲ ਨਾਅਰਾ ਇਹ ਹੁੰਦਾ ਸੀ, ਜੈ ਜਵਾਨ ਦੀ, ਜੈ ਕਿਸਾਨ ਦੀ। ਅੱਜ ਤਾਂ ਯਾਰ ਸਾਡੇ ਪੋਲੀਟੀਕਲ ਸਿਸਟਮ ਦੀਆਂ ਚਲਾਕੀਆਂ ਦੇਖੋ ਤੁਸੀਂ ਕਿ ਸਾਡੇ ਕਿਸਾਨ ਦੇ ਸਾਹਮਣੇ ਸਭ ਤੋਂ ਵੱਡਾ ਦੁਸ਼ਮਣ ਸਾਡਾ ਜਵਾਨ ਬਣਾ ਕੇ ਖੜਾਤਾ ਯਾਰ। ਹਰੀ ਕ੍ਰਾਂਤੀ ਲਿਆਉਣੇ ਵਾਲਾ ਸਾਡਾ ਕਿਸਾਨ ਆ, ਕਿੰਨੀਆਂ ਲੜਾਈਆਂ ਦੇ ਵਿੱਚ ਦੁਸ਼ਮਣਾਂ ਦੇ ਮੂੰਹ ਮੋੜਨੇ ਵਾਲਾ ਸਾਡਾ ਜਵਾਨ ਆ। ਦੋਨਾਂ ਦੇ ਬਿਨਾਂ ਦੇਸ਼ ਦੇ ਵਿਕਾਸ ਦੀ ਕਲਪਨਾ ਨਹੀਂ ਸੀ ਕੀਤੀ ਜਾ ਸਕਦੀ। ਅੱਜ ਸਾਡੇ ਪੋਲੀਟੀਕਲ ਸਿਸਟਮ ਦਾ ਤੁਸੀਂ ਫੇਲੀਅਰ ਦੇਖੋ, ਸਾਡੇ ਨੌਜਵਾਨ ਕਿਸਾਨਾਂ ਦੇ, ਸਾਡੇ ਬਜ਼ੁਰਗ ਬਾਪੂ ਕਿਸਾਨਾਂ ਦੇ ਸਾਹਮਣੇ ਸਾਡੇ ਦੇਸ਼ ਦੇ ਜਵਾਨ ਨੂੰ ਇੱਕ ਜਿਹੜਾ ਦੁਸ਼ਮਣ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ, ਜਦ ਕਿ ਕਸੂਰ ਇਹਨਾਂ ਦਾ ਨਹੀਂ ਆ।
ਤਾਂ ਬਾਈ, ਪਰਿਵਾਰ ਦਾ ਇਹ ਕਹਿਣਾ ਹੈ ਕਿ ਜਦ ਪ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਬਾਈ ਉਸ ਨੂੰ ਇਹ ਟੈਗ ਦਿੱਤਾ ਗਿਆ ਕਿ ਇਹ ਤਾਂ ਖਾਲਿਸਤਾਨੀ ਹੈ, ਇਹਨੂੰ ਮਾਰੋ। ਉਹ ਕਹਿੰਦਾ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਗਈ, ਮੇਰੀ ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ। ਕੀ ਗੱਲ ਬਾਈ, ਇਹ ਜਿਹੜੇ ਸਾਹਮਣੇ ਜਿਨ੍ਹਾਂ ਨੇ ਵੀ ਇਹ ਚੀਜ਼ਾਂ ਕੀਤੀਆਂ ਉਹਨਾਂ ਨੂੰ ਨਹੀਂ ਪਤਾ ਸਰਦਾਰੀ ਪੱਗ ਕੀ ਹੈ ਤੇ ਕਕਾਰ ਕੀ ਨੇ?
ਬਾਈ, ਇਹੀ ਤਾਂ ਗੱਲ ਆ ਗਈ ਨਾ, ਹੁਣ ਗੱਲ ਉਹੀ ਆ ਗਈ, ਜਦੋਂ ਤਾਂ ਅਸੀਂ ਦੇਸ਼ ਤੇ ਕੋਈ ਮੁਸੀਬਤ ਆਉਂਦੀ ਆ, ਜਦੋਂ ਅਸੀਂ ਲੰਗਰ ਲਾਉਂਦੇ ਆ, ਅਸੀਂ ਬਾਰਡਰ ਤੇ ਖੜ ਕੇ ਛਾਤੀਆਂ ਦੇ ਉੱਪਰ ਗੋਲੀਆਂ ਖਾਂਦੇ ਆ, ਅਸੀਂ ਤੁਹਾਡੇ ਉੱਪਰ ਚੜ੍ਹ ਕੇ ਆਇਆ ਤੁਹਾਡਾ ਵੈਰੀ ਜਿਹੜਾ ਰੋਕਦੇ ਆ, ਉਸ ਸਮੇਂ ਤਾਂ ਅਸੀਂ ਦੇਸ਼ ਭਗਤ ਆ। ਜਦੋਂ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਆਪਣੇ ਹੱਕ ਮੰਗਦੇ ਆ, ਹੱਕ ਵੀ ਉਹ ਮੰਗਦੇ ਆ ਜਿਹੜਾ ਅੱਜ ਤੋਂ 3 ਸਾਲ ਪਹਿਲਾਂ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ। ਜਦੋਂ ਅਸੀਂ ਆਪਣੇ ਹੱਕ ਮੰਗਦੇ ਹਾਂ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਯਾਰ ਅਸੀਂ ਅੱਤਵਾਦੀ ਹਾਂ ਯਾਰ, ਬੱਲਿਓ ਸੂਰਮਿਓ ਤੁਹਾਡੇ, ਅਸੀਂ ਤੁਹਾਡੇ ਲਈ ਮਰੀ ਜਾਈਏ, ਅਸੀਂ ਤੁਹਾਡੇ ਲਈ ਗੋਲੀਆਂ ਖਾਈ ਜਾਈਏ। ਸਾਡੇ 20-20 ਸਾਲ ਦੇ ਗੁਰਤੇਜ ਸਿੰਘ ਵਰਗੇ ਸੂਰਮੇ 50-50 ਚਾਈਨਾ ਦੇ ਸੋਲਜਰਸ ਦੇ ਉੱਪਰ ਭਾਰੀ ਪੈ ਜਾਣ। ਸਾਡਾ 120 ਬੰਦਾ ਰਾਜਸਥਾਨ ਦੇ ਵਿੱਚ ਮੇਜਰ ਕੁਲਦੀਪ ਸਿੰਘ ਚਾਂਦਪੁਰੀ ਦੀ ਅਗਵਾਈ ਦੇ ਵਿੱਚ 3500 ਬੰਦਾ ਪਾਕਿਸਤਾਨੀਆਂ ਦਾ ਮੂੰਹ ਮੋੜ ਦੇਵੇ, ਫਿਰ ਅਸੀਂ ਬਹਾਦਰ ਹਾਂ। ਪਰ ਇਹੀ ਨੌਜਵਾਨ ਜਿਹੜਾ, ਇਹੀ ਸਾਡੇ ਜਵਾਨ ਜਿਹੜੇ ਨੇ, ਜਦੋਂ ਹੱਕ ਮੰਗਦੇ ਨੇ ਤਾਂ ਤੁਸੀਂ ਸਾਨੂੰ ਅੱਤਵਾਦੀ ਦਾ ਖਿਤਾਬ ਦੇ ਦਿੰਦੇ ਹੋ ਯਾਰ।
ਖਾਲਿਸਤਾਨੀ ਖਾਲਿਸਤਾਨੀ ਕਹਿੰਦੇ ਹੋ, ਪਹਿਲਾਂ ਬਾਈ ਜੀ ਖਾਲਿਸਤਾਨ ਦੀ ਡੈਫੀਨੇਸ਼ਨ ਪੜ੍ਹੋ। ਖਾਲਿਸਤਾਨ ਦੀ ਡੈਫੀਨੇਸ਼ਨ ਕੀ ਆ? ਖਾਲਿਸ ਦਾ ਮਤਲਬ ਹੁੰਦਾ ਸ਼ੁੱਧ, ਸ਼ੁੱਧ ਰਾਜ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਖਾਲਿਸਤਾਨ ਦੀ ਪਰਿਭਾਸ਼ਾ ਪੜ੍ਹੋ ਪਹਿਲਾਂ, ਪਰਿਭਾਸ਼ਾ ਕੀ ਹੁੰਦੀ ਹੈ। ਬਿਨਾਂ ਮਤਲਬ ਤੇ ਤੁਸੀਂ ਟੈਗ ਨਾਲੇ ਯਾਰ ਤੁਸੀਂ ਅਹੁਦੇਦਾਰ ਹੋ, ਤੁਹਾਡੇ ਕੋਲ ਪੁਲਿਸ ਦੀਆਂ ਵਰਦੀਆਂ ਤੁਸੀਂ ਨੇ ਪਾਈਆਂ ਨੇ ਯਾਰ। ਇੱਕ ਉਸ ਮੁੰਡੇ ਦਾ ਜੇ ਕੋਈ ਕਸੂਰ ਸੀ ਉਸ ਦੇ ਉੱਪਰ ਪਰਚਾ ਦੇ ਕੇ ਅੰਦਰ ਕਰ ਦੇ। ਖੱਟੜ ਸਾਹਿਬ, ਤੁਹਾਨੂੰ ਇਹ ਨਹੀਂ ਦਿਖ ਰਿਹਾ, ਤੁਹਾਨੂੰ ਇਹ ਨਹੀਂ ਦਿਖ ਰਿਹਾ ਤੁਹਾਡੇ ਪਾਲੇ ਹੋਏ ਪਹਾੜੇ ਦੇ ਟੱਟੂ ਸਾਡੇ ਮੁੰਡਿਆਂ ਦੇ ਨਾਲ ਕੀ ਕਰਦੇ ਨੇ?
ਬਾਈ ਉਹ ਤਾਂ ਇਹ ਵੀ ਕਹਿੰਦੇ ਨੇ ਨਾ, ਕਹਿੰਦੇ ਵੀ ਸਾਨੂੰ ਤਾਂ ਜਿਹੜਾ ਪ੍ਰਿਤਪਾਲ ਹੈ ਉਹ ਤਾਂ ਪਹਿਲਾਂ ਹੀ ਜ਼ਖਮੀ ਹਾਲਤ ਦੇ ਵਿੱਚ ਮਿਲਿਆ ਤੇ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਉਹਨੂੰ ਹਸਪਤਾਲ ਪਹੁੰਚਾਇਆ।
ਹਾਂ, ਜ਼ਖਮੀ ਹਾਲਤ ਦੇ ਵਿੱਚ ਮਿਲਿਆ। ਕਿਸਾਨੀ ਅੰਦੋਲਨ ਦੇ ਵਿੱਚ ਪ੍ਰਸ਼ਾਦਾ ਛਕਾਉਂਦਾ ਮੁੰਡਾ ਜ਼ਖਮੀ ਹਾਲਤ ਦੇ ਵਿੱਚ ਮਿਲਿਆ। ਬਾਈ ਕਿਸਾਨਾਂ ਦੇ ਕੋਲ ਐਡੇ ਪ੍ਰਬੰਧ ਹੈਗੇ ਨੇ ਕਿ ਆਪਣੇ ਜ਼ਖਮੀਆਂ ਦਾ ਅਸੀਂ ਇਲਾਜ ਕਰ ਸਕਦੇ ਹਾਂ?
ਤੈਨੂੰ ਲੱਗਦਾ ਬਾਈ ਫੌਜ ਦਾ ਜਵਾਨ ਅਜਿਹੀ ਹਰਕਤ ਕਰ ਸਕਦਾ?
ਨਹੀਂ ਕਰ ਸਕਦਾ।
ਤੇ ਕੌਣ ਨੇ ਇਹ?
ਗੁੰਡੇ ਵਰਦੀਆਂ ਨੇ ਪਾਈਆਂ ਹੋਈਆਂ, ਥਾਪੀਆਂ ਮਾਰਦੇ ਤੁਸੀਂ ਫਿਰ ਸ਼ਾਂਤਮਈ ਬੈਠੇ ਸਾਡੇ ਕਿਸਾਨਾਂ ਨੂੰ ਉਕਸਾ ਰਹੇ ਹੋ, ਸਾਡੇ ਮੁੰਡਿਆਂ ਨੂੰ ਤੁਸੀਂ ਉਕਸਾ ਰਹੇ ਹੋ ਕਿ ਤੁਹਾਨੂੰ ਜਿਹੜਾ ਤੁਹਾਡੇ ਪਰ ਆ ਕੇ ਅਸੀਂ ਹਮਲਾ ਕਰੀਏ। ਬਾਈ ਜੀ ਪੁਲਿਸ ਵਾਲਿਆਂ ਨੂੰ ਜਾਂ ਪ੍ਰਸ਼ਾਸਨ ਨੂੰ ਸ਼ਾਂਤਮਈ ਬੈਠੇ ਜਾਂ ਸ਼ਾਂਤ ਬੈਠੇ ਸ਼ੇਰ ਨੂੰ ਛੇੜਨਾ ਨਹੀਂ ਚਾਹੀਦਾ। ਜੇ ਕਿਤੇ ਇਹਨਾਂ ਸ਼ੇਰਾਂ ਨੇ ਦਹਾੜ ਮਾਰਤੀ ਨਾ ਕਿਤੇ, ਆ ਬੈਰੀ ਬੁਰੀ ਗੇਟ ਜੇ ਜਿਹੜੇ ਤੁਸੀਂ ਕਰੀ ਫਿਰਦੇ ਹੋ ਤਾਂ 15 ਮਿੰਟ ਚ ਘੱਗਰ 'ਚ ਦੇਖਣਗੇ ਉੱਥੇ।
28 ਤਰੀਕ ਹੋ ਚੁੱਕੀ ਹੈ, ਉਸੇ ਤਰ੍ਹਾਂ ਜਿਹੜੇ ਕਿਸਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ, ਪਰ ਇਸ ਦੇ ਵਿਚਕਾਰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੁੰਦੀਆਂ ਨੇ ਜੋ ਕਿ ਸਾਨੂੰ ਸੋਚਣ ਲਈ ਮਜਬੂਰ ਕਰ ਦਿੰਦੀਆਂ ਨੇ। ਸੋਚਣ ਲਈ ਮਜਬੂਰ ਕਿਉਂ ਕਰਦੀਆਂ ਨੇ? ਕਿਉਂਕਿ ਇਸ ਵਿਚਕਾਰ ਇੱਕ ਨੌਜਵਾਨ SHUBHKARAN ਜਿਸ ਦੀ ਮੌਤ ਹੋ ਜਾਂਦੀ ਹੈ, ਦੂਜਾ ਨੌਜਵਾਨ PRITPAL SINGH ਜਿਸ ਨੂੰ ਹਰਿਆਣਾ ਪੁਲਿਸ ਦੁਆਰਾ ਗ੍ਰਿਫਤਾਰ ਕੀਤਾ ਜਾਂਦਾ ਹੈ। ਇਲਜ਼ਾਮ ਨੇ ਕਿ ਬੁਰੀ ਤਰ੍ਹਾਂ ਕੁੱਟਿਆ ਗਿਆ, ਬੋਰੀ ਦੇ ਵਿੱਚ ਪਾ ਕੇ ਕੁੱਟਿਆ ਗਿਆ ਤੇ ਅੱਜ ਜੋ ਨੌਜਵਾਨ ਦੀ ਹਾਲਤ ਹੈ ਜਿਹੜੀ ਉਹ ਨਾਜ਼ੁਕ ਬਣੀ ਹੋਈ ਹੈ। ਨੌਜਵਾਨ ਪਰਿਵਾਰ ਤਾਂ ਇਹ ਵੀ ਕਹਿੰਦਾ ਹੈ ਕਿ ਹੁਣ ਸ਼ਾਇਦ ਜੋ ਪ੍ਰਿਤਪਾਲ ਹੈ ਸਾਰੀ ਜ਼ਿੰਦਗੀ ਆਪਣਾ ਕੰਮ ਨਹੀਂ ਕਰ ਪਾਵੇਗਾ। ਤਾਂ ਇਹੋ ਜਿਹਾ ਵਰਤਾਰਾ, ਇਸ ਚੀਜ਼ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪੱਤਰਕਾਰ SANSAARDEEP SINGH ਜੀ। ਤਾਂ ਬਾਈ ਪ੍ਰੋਟੈਸਟ ਤਾਂ ਪਹਿਲਾਂ ਵੀ ਹੁੰਦੇ ਨੇ, ਪਰ ਆਹ ਜਿਹੜੀ ਚੀਜ਼ਾਂ ਸਾਡੀ ਅੱਖਾਂ ਦੇ ਸਾਹਮਣੇ ਵਾਪਰੀਆਂ ਨੇ, ਕਿਵੇਂ ਦੇਖਦੇ ਹੋ?
ਬਾਈ ਪਹਿਲੀ ਗੱਲ ਤਾਂ ਦੁਖਦਾਈ ਆ, ਇੱਕ 20-21 ਸਾਲ ਦੇ ਨੌਜਵਾਨ SHUBHKARAN ਦਾ ਇਸ ਦੁਨੀਆ ਤੋਂ ਚਲੇ ਜਾਣਾ, ਜਿਸ ਦੇ ਕੋਲ ਮਾਂ ਨਹੀਂ ਸੀ, ਜਿਹੜਾ ਦਾਦੀ ਨੇ, ਬਜ਼ੁਰਗ ਦਾਦੀ ਨੇ ਪਾਲਿਆ ਸੀ। ਹਲੇ ਬਹੁਤ ਕੁਛ ਉਸ ਮੁੰਡੇ ਨੇ ਦੇਖਣਾ ਸੀ, ਪਰ ਖੈਰ ਦੁਖਦਾਈ ਆ। ਬਾਕੀ ਪ੍ਰਿਤਪਾਲ ਦਾ ਇਹ ਸ਼ਰਮਨਾਕ ਆ ਬਾਈ, ਇਸ ਨੂੰ ਦੁਖਦਾਈ ਨਹੀਂ, ਇਹ ਸ਼ਰਮਨਾਕ ਆ ਯਾਰ। ਪੁਲਿਸ ਦੇ ਉੱਪਰ ਐਲੀਗੇਸ਼ਨ ਨੇ ਕਿ ਪੁਲਿਸ ਕਿਡਨੈਪ ਕਰਕੇ ਲੈ ਗਈ ਆ ਯਾਰ। ਬੋਰੀ ਦੇ ਵਿੱਚ ਪਾ ਕੇ ਇੱਕ ਮੁੰਡੇ ਨੂੰ ਤੁਸੀਂ, ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਸੀ, ਉਸ ਨੂੰ ਤੁਸੀਂ ਇਸ ਤਰ੍ਹਾਂ ਕੁੱਟ ਰਹੇ ਹੋ। ਉਸ ਦਾ ਵਿਚਾਰੇ ਦਾ ਜਬਾੜਾ ਤੋੜ ਦਿੱਤਾ ਗਿਆ, ਉਸ ਦੇ ਕੇਸਾਂ ਦੀ ਜਿਹੜੀ ਆ ਬੇਅਦਬੀ ਕੀਤੀ, ਉਹ ਵਿਚਾਰਾ ਜ਼ਿੰਦਗੀ ਮੌਤ ਦੀ ਲੜਾਈ PGI ਦੇ ਵਿੱਚ ਲੜ ਰਿਹਾ।
ਯਾਰ ਇਨਸਾਨੀਅਤ ਕਿੱਥੇ ਆ ਯਾਰ ਤੁਹਾਡੇ ਵਿੱਚ? ਜਿਸ ਨੇ ਵੀ ਇਹ ਕੀਤਾ ਵੀਰਿਓ, ਜੇਕਰ ਇਹ ਪੁਲਿਸ ਨੇ ਕੀਤਾ ਵੀਰਿਓ, ਤੁਸੀਂ ਸਾਡੇ ਕੋਈ ਦੁਸ਼ਮਣ ਨਹੀਂ, ਤੁਸੀਂ ਵੀ ਸਾਡੇ ਖੇਤਾਂ ਦਾ ਅੰਨ ਖਾ ਕੇ ਜਿਹੜਾ ਇੱਥੇ ਤੱਕ ਪਹੁੰਚੇ ਹੋ, ਤੁਸੀਂ ਨੇ ਵੀ ਸਾਡੇ ਖੇਤਾਂ ਦੀਆਂ ਰੋਟੀਆਂ ਖਾਧੀਆਂ ਨੇ। ਯਾਰ ਇੱਕ ਕਿਸਾਨ ਦਾ ਪੁੱਤ ਇੱਕ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਤੁਸੀਂ ਹੰਝੂ ਗੈਸ ਦੇ ਗੋਲੇ ਚਲਾ ਲਏ, ਤੁਸੀਂ ਨੇ ਵਾਟਰ ਕੈਨਨਾਂ ਚਲਾ ਲਈਆਂ, ਤੁਸੀਂ ਨੇ ਮੂਹਰੇ ਜਿਹੜਾ ਬੈਰੀਗੇਡਿੰਗ ਤਕੜੀ ਕਰ ਲਈ, ਸਭ ਕੁਝ ਯਾਰ ਅਸੀਂ ਨੇ ਜਰ ਲਿਆ ਯਾਰ। ਇੱਦਾਂ ਤਾਂ ਸਾਡੇ ਮੁੰਡਿਆਂ ਦੇ ਨਾਲ ਨਾ ਕਰੋ ਯਾਰ। ਸਾਡੇ ਮੁੰਡੇ ਤੁਸੀਂ ਨੇ ਜਬਾੜਾ ਤੋੜਤਾ, ਕੇਸਾਂ ਦੀ ਬੇਅਦਬੀ ਕਰਤੀ। ਬਾਕੀ ਗੱਲ ਰਹੀ ਬਾਈ SHUBHKARAN ਦੀ ਕਿ ਸੰਘਰਸ਼ ਪਹਿਲਾਂ ਵੀ ਹੁੰਦੇ ਨੇ ਬਾਈ। ਇੱਕ ਗੱਲ ਇਹ ਆ ਕਿ ਜਦੋਂ ਵੀ ਸੰਘਰਸ਼ ਹੁੰਦੇ ਨੇ ਤਾਂ ਸੰਘਰਸ਼ ਕੁਰਬਾਨੀ ਤਾਂ ਮੰਗਦਾ, ਕੁਰਬਾਨੀਆਂ ਹੋਣਗੀਆਂ, ਕੁਰਬਾਨੀਆਂ ਪੰਜਾਬੀ ਕਦੇ ਕਰਨ ਤੋਂ ਪਿੱਛੇ ਨਹੀਂ ਹਟੇ। ਇਸ ਗੱਲ 'ਤੇ ਅਫਸੋਸ ਨਹੀਂ ਕਦੇ ਵੀ ਕਰਨਾ ਚਾਹੀਦਾ ਕਿ ਸਾਡਾ ਨੌਜਵਾਨ ਜਿਹੜਾ ਦੂਰ ਚਲੇ ਗਿਆ ਜਾਂ ਸਾਡੇ ਨਾਲ ਇੱਦਾਂ ਹੋਇਆ। ਜਦੋਂ ਪਤਾ ਹੈ ਨਾ ਕਿ ਸਾਡਾ ਸਾਹਮਣੇ ਵੈਰੀ ਖੜਾ, ਸਾਡਾ ਦੁਸ਼ਮਣ ਖੜਾ, ਉਹ ਸਾਡੇ ਨਾਲ ਘੱਟ ਨਹੀਂ ਗੁਜ਼ਾਰੂਗਾ, ਇਹ ਗੱਲ ਤਾਂ ਪੱਕੀ ਹੈਗੀ ਆ।
ਪਰ ਬਾਈ ਇਹ ਤਾਂ ਦੁਸ਼ਮਣ ਹੀ ਨਹੀਂ ਸੀ ਸਾਡੇ।
ਪਰ ਉਹੀ ਗੱਲ ਆਉਂਦੀ ਆ ਨਾ, ਹੁਣ ਇੱਕ ਟਾਈਮ 'ਤੇ ਬਿਆਨ ਇਹ ਹੁੰਦੇ ਸੀ ਜਾਂ ਗੱਲ ਨਾਅਰਾ ਇਹ ਹੁੰਦਾ ਸੀ ਜੈ ਜਵਾਨ ਦੀ ਜੈ ਕਿਸਾਨ ਦੀ। ਅੱਜ ਤਾਂ ਯਾਰ ਸਾਡੇ ਪੋਲੀਟੀਕਲ ਸਿਸਟਮ ਦੀਆਂ ਚਲਾਕੀਆਂ ਦੇਖੋ ਤੁਸੀਂ ਕਿ ਸਾਡੇ ਕਿਸਾਨ ਦੇ ਸਾਹਮਣੇ ਸਭ ਤੋਂ ਵੱਡਾ ਦੁਸ਼ਮਣ ਸਾਡਾ ਜਵਾਨ ਬਣਾ ਕੇ ਖੜ੍ਹਾਤਾ ਯਾਰ। ਕਿਤੇ ਦੇਸ਼ ਦੀ ਵਿਕਾਸ ਦੀ ਕਲਪਨਾ ਜਵਾਨ ਦੇ ਸਹਿਯੋਗ ਤੋਂ ਇਲਾਵਾ ਤੇ ਕਿਸਾਨ ਦੇ ਸਹਿਯੋਗ ਤੋਂ ਇਲਾਵਾ ਕਦੇ ਕੀਤੀ ਨਹੀਂ ਸੀ ਜਾ ਸਕਦੀ। ਹਰੀ ਕ੍ਰਾਂਤੀ ਲਿਆਉਣੇ ਵਾਲਾ ਸਾਡਾ ਕਿਸਾਨ ਆ, ਕਿੰਨੀਆਂ ਲੜਾਈਆਂ ਦੇ ਵਿੱਚ ਦੁਸ਼ਮਣਾਂ ਦੇ ਮੂੰਹ ਮੋੜਨੇ ਵਾਲਾ ਸਾਡਾ ਜਵਾਨ ਆ। ਦੋਨਾਂ ਦੇ ਬਿਨਾਂ ਦੇਸ਼ ਦੇ ਵਿਕਾਸ ਦੀ ਕਲਪਨਾ ਨਹੀਂ ਸੀ ਕੀਤੀ ਜਾ ਸਕਦੀ। ਅੱਜ ਸਾਡੇ ਪੋਲੀਟੀਕਲ ਸਿਸਟਮ ਦਾ ਤੁਸੀਂ ਫੇਲੀਅਰ ਦੇਖੋ, ਸਾਡੇ ਨੌਜਵਾਨ ਕਿਸਾਨਾਂ ਦੇ, ਸਾਡੇ ਬਜ਼ੁਰਗ ਬਾਪੂ ਕਿਸਾਨਾਂ ਦੇ ਸਾਹਮਣੇ ਸਾਡੇ ਦੇਸ਼ ਦੇ ਜਵਾਨ ਨੂੰ ਇੱਕ ਜਿਹੜਾ ਦੁਸ਼ਮਣ ਦੇ ਤੌਰ 'ਤੇ ਪੇਸ਼ ਕੀਤਾ ਜਾ ਰਿਹਾ, ਜਦ ਕਿ ਕਸੂਰ ਇਹਨਾਂ ਦਾ ਨਹੀਂ ਆ, ਕਸੂਰ ਇਹਨਾਂ ਨੂੰ ਚਲਾਉਣੇ ਵਾਲੇ ਉਹਨਾਂ ਪੋਲੀਟੀਕਲ ਲੋਕਾਂ ਦਾ ਹੈ ਜਿਹੜੇ ਆਪਣੇ ਪੋਲੀਟੀਕਲ ਹਿੱਤਾਂ ਦੇ ਲਈ ਇਹਨਾਂ ਜਵਾਨਾਂ ਨੂੰ, ਇਹਨਾਂ ਕਿਸਾਨਾਂ ਨੂੰ ਵਰਤਦੇ ਰਹੇ ਨੇ ਬਾਈ।
ਬਾਈ ਹੁਣ ਗੱਲ ਕਰੀਏ ਜਿਸ ਤਰੀਕੇ ਦੇ ਨਾਲ ਅਸੀਂ ਪਰਿਵਾਰ ਨੂੰ ਮਿਲੇ ਪ੍ਰਿਤਪਾਲ ਦੇ, ਤਾਂ ਬਾਈ ਪਰਿਵਾਰ ਦਾ ਇਹ ਕਹਿਣਾ ਹੈ ਕਿ ਜਦ ਪ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਬਾਈ ਉਸ ਨੂੰ ਇਹ ਟੈਗ ਦਿੱਤਾ ਗਿਆ ਕਿ ਇਹ ਤਾਂ ਖਾਲਿਸਤਾਨੀ ਹੈ, ਇਹਨੂੰ ਮਾਰੋ। ਉਹ ਕਹਿੰਦਾ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਗਈ, ਮੇਰੀ ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ। ਕੀ ਗੱਲ ਬਾਈ, ਇਹ ਜਿਹੜੇ ਸਾਹਮਣੇ ਜਿਨ੍ਹਾਂ ਨੇ ਵੀ ਇਹ ਚੀਜ਼ਾਂ ਕੀਤੀਆਂ ਉਹਨਾਂ ਨੂੰ ਨਹੀਂ ਪਤਾ ਸਰਦਾਰੀ ਪੱਗ ਕੀ ਹੈ ਤੇ ਕਕਾਰ ਕੀ ਨੇ?
ਬਾਈ ਇਹੀ ਤਾਂ ਗੱਲ ਆ ਗਈ ਨਾ, ਹੁਣ ਗੱਲ ਉਹੀ ਆ ਗਈ, ਜਦੋਂ ਤਾਂ ਅਸੀਂ ਦੇਸ਼ 'ਤੇ ਕੋਈ ਮੁਸੀਬਤ ਆਉਂਦੀ ਆ, ਜਦੋਂ ਅਸੀਂ ਲੰਗਰ ਲਾਉਂਦੇ ਹਾਂ, ਅਸੀਂ ਬਾਰਡਰ 'ਤੇ ਖੜ੍ਹ ਕੇ ਛਾਤੀਆਂ ਦੇ ਉੱਪਰ ਗੋਲੀਆਂ ਖਾਂਦੇ ਹਾਂ, ਅਸੀਂ ਤੁਹਾਡੇ ਉੱਪਰ ਚੜ੍ਹ ਕੇ ਆਇਆ ਤੁਹਾਡਾ ਵੈਰੀ ਜਿਹੜਾ ਰੋਕਦੇ ਹਾਂ, ਉਸ ਸਮੇਂ ਤਾਂ ਅਸੀਂ ਦੇਸ਼ ਭਗਤ ਆ। ਜਦੋਂ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਆਪਣੇ ਹੱਕ ਮੰਗਦੇ ਹਾਂ, ਹੱਕ ਵੀ ਉਹ ਮੰਗਦੇ ਹਾਂ ਜਿਹੜਾ ਅੱਜ ਤੋਂ 3 ਸਾਲ ਪਹਿਲਾਂ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ। ਅਸੀਂ ਆਪਣੇ ਇਹ ਹੱਕ ਮੰਗ ਰਹੇ ਹਾਂ ਕਿ ਸਾਨੂੰ ਸਾਡੀਆਂ ਫਸਲਾਂ ਦਾ ਜਿਹੜਾ ਮੁੱਲ ਤੈਅ ਕਰਨ ਦੀ ਸ਼ਕਤੀ ਦੇ ਦਿਓ। ਅਸੀਂ ਇੰਨੇ ਫਸਲ ਤੋਂ, ਇੰਨੇ ਰੇਟ ਤੋਂ ਘੱਟ ਆਪਣੀ ਫਸਲ ਨਹੀਂ ਵੇਚਣੀ, ਇਹੀ ਮੰਗ ਰਹੇ ਹਾਂ। ਜਦੋਂ ਅਸੀਂ ਆਪਣੇ ਹੱਕ ਮੰਗਦੇ ਹਾਂ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਯਾਰ, ਅਸੀਂ ਅੱਤਵਾਦੀ ਹਾਂ ਯਾਰ। ਬੱਲੇ ਉਹ ਸੂਰਮਿਓ ਤੁਹਾਡੇ, ਅਸੀਂ ਤੁਹਾਡੇ ਲਈ ਮਰੀ ਜਾਈਏ, ਅਸੀਂ ਤੁਹਾਡੇ ਲਈ ਗੋਲੀਆਂ ਖਾਈ ਜਾਈਏ, ਸਾਡੇ 20-20 ਸਾਲ ਦੇ ਗੁਰਤੇਜ ਸਿੰਘ ਵਰਗੇ ਸੂਰਮੇ 50-50 ਚਾਈਨਾ ਦੇ ਸੋਲਜਰਸ ਦੇ ਉੱਪਰ ਭਾਰੀ ਪੈ ਜਾਣ, ਸਾਡਾ 120 ਬੰਦਾ ਰਾਜਸਥਾਨ ਦੇ ਵਿੱਚ ਮੇਜਰ ਕੁਲਦੀਪ ਸਿੰਘ ਚਾਂਦਪੁਰੀ ਦੀ ਅਗਵਾਈ ਦੇ ਵਿੱਚ 3500 ਬੰਦਾ ਪਾਕਿਸਤਾਨੀਆਂ ਦਾ ਮੂੰਹ ਮੋੜ ਦਵੇ, ਫਿਰ ਅਸੀਂ ਬਹਾਦਰ ਹਾਂ। ਪਰ ਇਹੀ ਨੌਜਵਾਨ ਜਿਹੜਾ, ਇਹੀ ਸਾਡੇ ਜਵਾਨ ਜਿਹੜੇ ਨੇ, ਜਦੋਂ ਹੱਕ ਮੰਗਦੇ ਨੇ ਤਾਂ ਤੁਸੀਂ ਸਾਨੂੰ ਅੱਤਵਾਦੀ ਦਾ ਖਿਤਾਬ ਦੇ ਦਿੰਦੇ ਹੋ ਯਾਰ। ਖਾਲਿਸਤਾਨੀ ਖਾਲਿਸਤਾਨੀ ਕਹਿੰਦੇ ਹੋ। ਪਹਿਲਾਂ ਬਾਈ ਜੀ ਖਾਲਿਸਤਾਨ ਦੀ ਡੈਫੀਨੇਸ਼ਨ ਪੜ੍ਹੋ। ਖਾਲਿਸਤਾਨ ਦੀ ਡੈਫੀਨੇਸ਼ਨ ਕੀ ਆ? ਖਾਲਿਸ ਦਾ ਮਤਲਬ ਹੁੰਦਾ ਸ਼ੁੱਧ, ਸ਼ੁੱਧ ਰਾਜ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਖਾਲਿਸਤਾਨ ਦੀ ਪਰਿਭਾਸ਼ਾ ਪੜ੍ਹੋ ਪਹਿਲਾਂ, ਪਰਿਭਾਸ਼ਾ ਕੀ ਹੁੰਦੀ ਆ। ਬਿਨਾਂ ਮਤਲਬ ਤੇ ਤੁਸੀਂ ਟੈਗ ਨਾਲੇ ਯਾਰ ਤੁਸੀਂ ਅਹੁਦੇਦਾਰ ਹੋ, ਤੁਹਾਡੇ ਕੋਲ ਪੁਲਿਸ ਦੀਆਂ ਵਰਦੀਆਂ ਤੁਸੀਂ ਨੇ ਪਾਈਆਂ ਨੇ ਯਾਰ। ਇੱਕ ਉਸ ਮੁੰਡੇ ਦਾ ਜੇ ਕੋਈ ਕਸੂਰ ਸੀ ਉਸ ਦੇ ਉੱਪਰ ਪਰਚਾ ਦੇ ਕੇ ਅੰਦਰ ਕਰ ਦੇ। ਖੱਟੜ ਸਾਹਿਬ, ਤੁਹਾਨੂੰ ਇਹ ਨਹੀਂ ਦਿਖ ਰਿਹਾ, ਤੁਹਾਨੂੰ ਇਹ ਨਹੀਂ ਦਿਖ ਰਿਹਾ ਤੁਹਾਡੇ ਪਾਲੇ ਹੋਏ ਭਾੜੇ ਦੇ ਟੱਟੂ ਸਾਡੇ ਮੁੰਡਿਆਂ ਦੇ ਨਾਲ ਕੀ ਕਰਦੇ ਨੇ?
ਪਰ ਬਾਈ ਉਹ ਤਾਂ ਇਹ ਵੀ ਕਹਿੰਦੇ ਨੇ ਨਾ, ਕਹਿੰਦੇ ਵੀ ਸਾਨੂੰ ਤਾਂ ਜਿਹੜਾ ਪ੍ਰਿਤਪਾਲ ਹੈ ਉਹ ਤਾਂ ਪਹਿਲਾਂ ਹੀ ਜ਼ਖਮੀ ਹਾਲਤ ਦੇ ਵਿੱਚ ਮਿਲਿਆ ਤੇ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਉਹਨੂੰ ਹਸਪਤਾਲ ਪਹੁੰਚਾਇਆ।
ਹਾਂ, ਜ਼ਖਮੀ ਹਾਲਤ ਦੇ ਵਿੱਚ ਮਿਲਿਆ। ਕਿਸਾਨੀ ਅੰਦੋਲਨ ਦੇ ਵਿੱਚ ਪ੍ਰਸ਼ਾਦਾ ਛਕਾਉਂਦਾ ਮੁੰਡਾ ਜ਼ਖਮੀ ਹਾਲਤ ਦੇ ਵਿੱਚ ਮਿਲਿਆ। ਬਾਈ ਕਿਸਾਨਾਂ ਦੇ ਕੋਲ ਐਡੇ ਪ੍ਰਬੰਧ ਹੈਗੇ ਨੇ ਕਿ ਆਪਣੇ ਜ਼ਖਮੀਆਂ ਦਾ ਅਸੀਂ ਇਲਾਜ ਕਰ ਸਕਦੇ ਹਾਂ। ਐਡਾ ਜ਼ਖਮੀ ਹੋ ਕਿਵੇਂ ਗਿਆ ਜੀ? ਫਿਰ ਤਾਂ ਸਵਾਲ ਇਹ ਵੀ ਆ, ਜ਼ਖਮੀ ਹੋ ਕਿਵੇਂ ਗਿਆ? ਜਵਾੜਾ ਤੋੜਤਾ, ਦਾੜੀ ਦੀ ਬੇਅਦਬੀ ਕਰਤੀ, ਕੇਸਾਂ ਦੀ ਬੇਅਦਬੀ ਕਰਤੀ, ਸ਼੍ਰੀ ਸਾਹਿਬ ਦੀ ਬੇਅਦਬੀ ਕਰਤੀ, ਉਹ ਮੁੰਡਾ ਤੁਰਨ ਜੋਗਾ ਨਹੀਂ ਛੱਡਿਆ, ਉਹ ਮੁੰਡਾ ਕੁਛ ਖਾਣ ਪੀਣ ਜੋਗਾ ਨਹੀਂ ਛੱਡਿਆ। ਐਡਾ ਸਖਤ ਜ਼ਖਮੀ ਕਿਹਨੇ ਕਰਤਾ? ਫੇਰ ਤਾਂ ਕੱਲ੍ਹ ਨੂੰ ਕਹਿ ਦੋਗੇ ਜੀ SHUBHKARAN ਸਿੰਘ ਤਾਂ ਸਾਨੂੰ ਮਰਿਆ ਮਰਾਇਆ ਮਿਲਿਆ ਸੀ ਜੀ ਇੱਦਾਂ ਹੀ। ਫੇਰ ਤਾਂ ਇਹ ਵੀ ਕਹਿ ਸਕਦੇ ਨੇ। ਫਿਰ ਬਾਈ ਉਹਦਾ ਵੀ ਤਾਂ ਨਾ ਜਵਾਬ।
ਬਾਈ ਇਹ ਸਾਰੀ ਗੱਲਾਂ ਦੇਖ ਕੇ ਐਂ ਨਹੀਂ ਲੱਗਦਾ ਕਿ ਜਿਵੇਂ ਇੱਕ ਤਾਂ ਹੁੰਦਾ ਕਿ ਚੱਲ ਇੱਕ ਪ੍ਰੋਟੈਸਟਰ ਹੈ ਉਹਨੂੰ ਗ੍ਰਿਫਤਾਰ ਕਰਨਾ ਤੇ ਚੱਲ ਲਾਠੀ ਚਾਰਜ ਵੀ ਹੁੰਦੇ ਆਏ ਨੇ ਹਨਾ, ਪਰ ਜਿਸ ਤਰੀਕੇ ਦੇ ਨਾਲ PRITPAL SINGH ਤੇ ਤਸ਼ੱਦਦ ਹੋਇਆ, ਇਹ ਨਹੀਂ ਲੱਗਦਾ ਕਿ ਕੋਈ ਜਿੱਦ ਰੱਖ ਕੇ ਕੀਤਾ ਗਿਆ ਹੋਵੇ?
ਬਾਈ ਪੰਜਾਬ ਦੇ ਨਾਲ ਤਾਂ ਜਿੱਦ ਹਮੇਸ਼ਾ ਹੁਕਮਰਾਨਾਂ ਦੇ ਵੱਲੋਂ ਕੱਢੀ ਹੋ ਜਾਂਦੀ ਆ। ਪੰਜਾਬ ਦੇ ਨਾਲ ਜਿੱਦ ਕੱਢੀ ਗਈ ਜਦੋਂ 26 ਜਨਵਰੀ ਨੂੰ ਕੇਸਰੀ ਨਿਸ਼ਾਨ ਝੁਲਾਇਆ ਗਿਆ, ਪੰਜਾਬ ਨੂੰ ਕਿੰਨਾ ਬਦਨਾਮ ਕੀਤਾ ਗਿਆ। ਉਸ ਤੋਂ ਪਹਿਲਾਂ 84 ਦੇ ਵਿੱਚ ਪੰਜਾਬ ਦੇ ਵਿੱਚ ਕੀ ਹਾਲਾਤ ਬਣਾ ਦਿੱਤੇ ਗਏ, ਸਾਡੇ ਅਕਾਲ ਤਖਤ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ। ਸਾਨੂੰ ਚਿੜਾਉਣ ਦੇ ਲਈ ਭਾਰਤੀ ਤਿਰੰਗਾ ਜਿਹੜਾ ਸਾਡੇ ਤਖਤਾਂ ਦੇ ਉੱਪਰ ਲਾ ਦਿੱਤਾ ਗਿਆ। ਆਪਣੇ ਹੀ ਦੇਸ਼ ਦੀ ਇੱਕ ਸਰਵਉੱਚ ਸੰਸਥਾ ਦੇ ਉੱਪਰ ਤੁਸੀਂ ਜਾ ਕੇ ਤਿਰੰਗਾ ਲਾਉਂਦੇ ਹੋ, ਇਹ ਵੀ ਤਾਂ ਪੰਜਾਬ ਨੂੰ ਚਿੜਾਉਣ ਦੀਆਂ ਗੱਲਾਂ ਨੇ। ਸਾਨੂੰ ਚਿੜਾਉਣ ਦੇ ਲਈ, ਸਾਨੂੰ ਲਲਕਾਰਨ ਦੇ ਲਈ ਸਾਡਾ 1.5 ਲੱਖ ਨੌਜਵਾਨ ਜਿਹੜਾ ਸ਼ਹੀਦ ਕਰ ਦਿੱਤਾ ਗਿਆ। ਉਹ ਮਾਵਾਂ ਹਲੇ ਤੱਕ ਵੀ ਆਪਣੇ ਬੱਚਿਆਂ ਨੂੰ ਉਡੀਕ ਰਹੀਆਂ ਨੇ। ਚਿੜਾਉਣ ਦੇ ਲਈ ਤਾਂ ਕੀਤਾ ਜਾ ਰਿਹਾ, ਪਰ ਚਿੜਾਉਣ ਦੇ ਲਈ ਤੁਸੀਂ ਦੇਖੋ ਹੋਰ ਕੀ ਕੀਤਾ ਜਾ ਰਿਹਾ। ਉੱਧਰਲੇ ਪਾਸੇ ਤੋਂ ਤੁਸੀਂ ਕਹਿੰਦੇ ਹੋ ਕਿ ਠੀਕ ਆ ਅਸੀਂ ਆਪਣੀ ਡਿਊਟੀ ਕਰਦੇ ਹਾਂ। ਬਾਈ ਜੀ ਨੌਜਵਾਨਾਂ ਨੂੰ ਉਕਸਾਉਣ ਦੇ ਲਈ ਪੱਟ ਦੇ ਉੱਪਰ ਥਾਪੀਆਂ ਮਾਰੀਆਂ ਜਾ ਰਹੀਆਂ ਨੇ, ਇਹ ਤੁਹਾਡੀ ਕਿਹੜੀ ਡਿਊਟੀ ਆ ਓਏ? ਵੀਡੀਓ ਦੇਖੀ ਹੋਣੀ ਤੁਸੀਂ ਨੇ। ਇੱਕ ਕਿਸਾਨ ਦਾ ਆਪਣੇ ਟਰੈਕਟਰ ਦੇ ਨਾਲ ਪਿਓ ਪੁੱਤ ਦਾ ਰਿਸ਼ਤਾ ਹੁੰਦਾ, ਬੜਾ ਪਿਆਰ ਕਰਦਾ ਕਿਸਾਨ, ਆਪਣੀ ਜਾਨ ਤੋਂ ਵੱਧ ਕੇ ਆਪਣੇ ਟਰੈਕਟਰ ਨੂੰ ਪਿਆਰ ਕਰਦਾ। ਉਹਨਾਂ ਟਰੈਕਟਰਾਂ ਦੇ ਵਿੱਚ ਸੂਏ ਮਾਰ ਕੇ ਉਹਨਾਂ ਦੇ ਟਾਇਰ ਖਤਮ ਕੀਤੇ ਜਾ ਰਹੇ ਨੇ। ਸ਼ਾਂਤੀ ਭੰਗ ਕੌਣ ਕਰ ਰਿਹਾ?
ਪੱਟ ਤੇ ਥਾਪੀ ਤੁਸੀਂ ਮਾਰ ਰਹੇ ਹੋ, ਪਰ ਜਿੱਦਣ ਪੰਜਾਬ ਦਾ ਨੌਜਵਾਨ ਸਟੇਜ ਦੇ ਉੱਪਰ ਚੜ੍ਹ ਕੇ ਥਾਪੀ ਮਾਰਦਾ ਸੀ ਸਿੱਧੂ ਮੂਸੇਵਾਲਾ, ਉਹ ਤੁਹਾਡੇ ਪਹਾੜੇ ਦੇ ਟੱਟੂਆਂ ਤੋਂ ਫਿਰ ਜਰਿਆ ਨਹੀਂ ਗਿਆ।
ਤੁਹਾਨੂੰ ਲੱਗਦਾ ਬਈ ਫੌਜ ਦਾ ਜਵਾਨ ਅਜਿਹੀ ਹਰਕਤ ਕਰ ਸਕਦਾ ਹੈ?
ਨਹੀਂ ਕਰ ਸਕਦਾ।
ਫਿਰ ਕੌਣ ਨੇ ਇਹ?
ਗੁੰਡੇ ਗੁੰਡੇ ਨੇ। ਪ੍ਰੋਫੈਸ਼ਨਲ ਟ੍ਰੇਨਿੰਗ ਵਾਲਾ ਬੰਦਾ। ਸਾਰੇ ਪੁਲਿਸ ਵਾਲਿਆਂ ਨੂੰ ਮੈਂ ਮਾੜਾ ਨਹੀਂ ਕਹੂੰਗਾ ਉੱਥੇ ਜਿਹੜੇ, ਚਲੋ ਉਹਨਾਂ ਦੀਆਂ ਡਿਊਟੀਆਂ ਨੇ ਯਾਰ, ਤੁਸੀਂ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਕਰੋ, ਤੁਸੀਂ ਸਰਕਾਰ ਤੋਂ ਤਨਖਾਹ ਲੈਣੀ ਆ, ਅਸੀਂ ਨਹੀਂ ਤੁਹਾਨੂੰ ਕਹਿੰਦੇ, ਪਰ ਇੱਕ ਪ੍ਰੋਫੈਸ਼ਨਲ ਟ੍ਰੇਨਿੰਗ ਵਾਲਾ ਬੰਦਾ ਇੱਦਾਂ ਨਹੀਂ ਕਰ ਸਕਦਾ। ਹੋ ਸਕਦਾ ਕਿ ਇੱਕਾ ਦੁੱਕਾ ਕੁਛ ਹੋਣਗੇ ਜਿਨ੍ਹਾਂ ਨੂੰ ਪੱਗ ਤੋਂ ਚਿੜ ਹੋਊਗੀ, ਜਿਨ੍ਹਾਂ ਨੂੰ ਪੰਜਾਬ ਤੋਂ ਚਿੜ ਹੋਊਗੀ, ਹੈ ਨਾ। ਹੁਣ ਜਿਹਦੀ ਟ੍ਰੇਨਿੰਗ ਇਸ ਤਰ੍ਹਾਂ ਦੀ ਹੈ ਜਾਂ ਜਿਹਦੀ ਮਨਸ਼ਾ ਹੀ ਇਹ ਆ, ਉਹ ਤਾਂ ਕਰ ਸਕਦਾ ਬਾਈ। ਹੋ ਸਕਦਾ ਕਿ ਉੱਧਰੋਂ ਕੋਈ ਇਸ ਤਰ੍ਹਾਂ ਦਾ ਗੁੰਡਾ ਅਨਸਰ ਜਿਹਦੇ ਬਾਰੇ ਹੋ ਸਕਦਾ ਕਿ ਪੁਲਿਸ ਨੂੰ ਬਣਾ ਪਤਾ ਹੋਵੇ, ਇਸ ਤਰ੍ਹਾਂ ਦੀ ਵਰਦੀ ਪਾ ਕੇ ਆ ਗਿਆ। ਕਈਆਂ ਦੇ ਤਾਂ ਵਰਦੀਆਂ ਵੀ ਨਹੀਂ ਪਾਈਆਂ ਹੋਈਆਂ ਬਾਈ, ਹੈ ਨਾ, ਕਈਆਂ ਦੇ ਤਾਂ ਵਰਦੀਆਂ ਨਹੀਂ ਪਾਈਆਂ ਹੋਈਆਂ, ਥਾਪੀਆਂ ਮਾਰਦੇ ਤੁਸੀਂ। ਫਿਰ ਸ਼ਾਂਤਮਈ ਬੈਠੇ ਸਾਡੇ ਕਿਸਾਨਾਂ ਨੂੰ ਉਕਸਾ ਰਹੇ ਹੋ, ਸਾਡੇ ਮੁੰਡਿਆਂ ਨੂੰ ਤੁਸੀਂ ਉਕਸਾ ਰਹੇ ਹੋ ਕਿ ਤੁਹਾਨੂੰ ਜਿਹੜਾ ਤੁਹਾਡੇ ਪਰ ਆ ਕੇ ਅਸੀਂ ਹਮਲਾ ਕਰੀਏ। ਬਾਈ ਜੀ, ਪੁਲਿਸ ਵਾਲਿਆਂ ਨੂੰ ਜਾਂ ਪ੍ਰਸ਼ਾਸਨ ਨੂੰ ਸ਼ਾਂਤਮਈ ਬੈਠੇ ਜਾਂ ਸ਼ਾਂਤ ਬੈਠੇ ਸ਼ੇਰ ਨੂੰ ਛੇੜਨਾ ਨਹੀਂ ਚਾਹੀਦਾ। ਜੇ ਕਿਤੇ ਇਹਨਾਂ ਸ਼ੇਰਾਂ ਨੇ ਦਹਾੜ ਮਾਰਤੀ ਨਾ ਕਿਤੇ, ਆ ਬੈਰੀ ਬੂਰੀ ਗੇਟ ਜੇ ਜਿਹੜੇ ਤੁਸੀਂ ਕਰੀ ਫਿਰਦੇ ਹੋ, ਤਾਂ 15 ਮਿੰਟ 'ਚ ਘੱਗਰ 'ਚ ਦੇਖਣਗੇ ਉੱਥੇ। ਪਹਿਲਾਂ ਦਿਖਾਇਆ ਵੀ ਆ ਤੁਹਾਨੂੰ 3 ਸਾਲ ਪਹਿਲਾਂ। ਇਹ ਨਾ ਮਾਣ ਕਰਿਓ ਅਸੀਂ ਨੇ ਪ੍ਰਬੰਧ ਬਹੁਤ ਵੱਡੇ ਕਰ ਲਏ। 5 ਰੁਪਏ ਦੇ ਪਤੰਗ ਦੇ ਨਾਲ ਤੁਹਾਡੇ 5 ਲੱਖ ਦੇ ਡਰੋਨ ਮੋੜੇ ਵੇ ਨੇ, ਇਹ ਉੱਥੇ ਔਨ ਰਿਕਾਰਡ ਨੇ। ਸਾਡਾ ਜਦੋਂ 5 ਰੁਪਏ ਦਾ ਪਤੰਗ ਬਾਰਡਰ ਤੇ ਚੜ੍ਹ ਜਾਂਦਾ ਨਾ, ਤੁਹਾਡਾ 5 ਲੱਖ ਦਾ ਡਰੋਨ, 4 ਲੱਖ ਦਾ ਡਰੋਨ ਵਾਪਸ ਮੁੜ ਜਾਂਦਾ।
ਫਿਰ ਬਾਈ ਇਹ ਗੱਲ ਬੜੀ ਪੁੱਛਦੇ ਨੇ, ਕਹਿੰਦੇ ਕਿਸਾਨ ਜਦ ਜੀ ਕਰਦਾ ਚੱਲ ਕੇ ਦਿੱਲੀ ਨੂੰ ਆ ਜਾਂਦੇ ਨੇ।
ਦਿੱਲੀ ਕਿਸੇ ਦੇ ਬਾਪ ਦੀ ਆ ਜਿਹੜਾ ਇਹਨਾਂ ਤੋਂ ਪੁੱਛ ਕੇ ਜਾਈਏ? ਦਿੱਲੀ ਕਿੱਥੇ ਆ? ਇੰਡੀਆ 'ਚ ਆ, ਇੰਡੀਆ 'ਚ ਆ। ਅਸੀਂ ਆਪਣੇ ਦੇਸ਼ ਦੀ ਰਾਜਧਾਨੀ ਜਾਣਾ।
ਬਾਈ ਤੁਰ ਕੇ ਆਓ, ਟਰੈਕਟਰਾਂ ਤੇ ਜ਼ਰੂਰੀ ਜਾਣਾ?
ਕਿਉਂ, ਕੀ ਗੱਲ?
ਗੱਡੀਆਂ 'ਚ ਆ ਜਾਓ।
ਕਿਉਂ, ਕੀ ਗੱਲ? ਫੇਰ ਜੇ ਅਸੀਂ ਗੱਡੀਆਂ 'ਚ ਜਾਂਦੇ ਹਾਂ, ਫੇਰ ਕਹਿ ਦਿੰਦੇ ਨੇ ਕਿਸਾਨੋਂ ਕੇ ਪਾਸ ਇਤਨੀ ਮਹਿੰਗੀ ਮਹਿੰਗੀ ਗੱਡੀਆਂ ਕਹਾਂ ਸੇ ਆ ਗਈ। ਮਿਹਨਤਾਂ ਕੀਤੀਆਂ ਨੇ ਬਾਈ ਜੀ, ਸੱਪਾਂ ਦੀਆਂ ਸਿਰੀਆਂ ਤੋਂ ਨੋਟ ਚੱਕੇ ਨੇ। ਸਾਡੇ ਬਜ਼ੁਰਗਾਂ ਨੇ ਗੱਡਿਆਂ ਦੇ ਵਿੱਚ ਅਨਾਜ ਢੋਇਆ, ਤਾਂ ਅਸੀਂ ਅੱਜ ਗੱਡੀਆਂ ਗੱਡੀਆਂ ਵਾਲੇ ਹੋਏ ਹਾਂ। ਹੁਣ ਅਸੀਂ ਇਹਨਾਂ ਤੋਂ ਪੁੱਛ ਕੇ ਜਾਵਾਂਗੇ ਯਾਰ ਵੀ ਅਸੀਂ ਨੇ ਕੀ 'ਚ ਜਾਣਾ, ਕੀ 'ਚ ਨਹੀਂ? ਤੂੰ ਕਹਿ ਦਿੰਦੇ ਹੋ ਦਿੱਲੀ ਕਿਉਂ ਗਏ? ਬਾਈ ਜੀ, ਸਾਡੇ ਦੇਸ਼ ਦੀ ਪੋਲੀਟੀਕਲ ਜਿਹੜੀ ਸਿਸਟਮ ਆ, ਸਾਰਾ ਪੋਲੀਟਿਕਸ ਆ, ਉਹ ਦਿੱਲੀ ਤੋਂ ਚੱਲਦੀ ਆ। ਸਾਡੇ ਨਾਲ MSP ਦੇਣ ਦਾ ਵਾਅਦਾ ਤੇ ਹੋਰ ਕਿਸਾਨੀ ਮੰਗਾਂ, ਡਾਕਟਰ ਸਵਾਮੀਨਾਥਨ ਰਿਪੋਰਟ ਦੀ ਜਿਹੜੀ ਮੰਗ ਆ, ਉਹ ਦਿੱਲੀ ਨੇ ਹੀ ਵਾਅਦਾ ਕੀਤਾ ਸੀ, ਉਹ ਪੰਜਾਬ ਸਰਕਾਰ ਨੇ ਤਾਂ ਕੀਤਾ ਨਹੀਂ ਸੀ। ਸਾਡੀ ਜਾਂ ਲੜਾਈ ਦਿੱਲੀ ਨਾਲ ਆ ਬਾਈ, ਅਸੀਂ ਦਿੱਲੀ ਹੋ ਜਾਵਾਂਗੇ ਨਾ। ਸਾਡੇ ਦਿਮਾਗ 'ਚ ਫਰਕ ਆ ਵੀ ਅਸੀਂ ਪੰਜਾਬ ਨਾਲ ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਜਦੋਂ ਭਗਵੰਤ ਮਾਨ ਨਾਲ ਕੋਈ ਮਸਲਾ ਹੋਊਗਾ, ਇਹਦੇ ਨਾਲ ਨਿਬੜ ਲਾਂਗੇ, ਕੋਈ ਚੱਕਰ ਨਹੀਂ।
ਪਰ ਬਾਈ ਇਹ ਵੀ ਗੱਲ ਕਹਿੰਦੇ ਨੇ, ਕਹਿੰਦੇ ਫਿਰ ਪੰਜਾਬ ਹੀ ਕਿਉਂ ਹਮੇਸ਼ਾ ਅੱਗੇ ਹੋ ਕੇ ਆ ਜਾਂਦਾ, ਹੋਰ ਵੀ ਤਾਂ ਸਟੇਟਾਂ ਨੇ, ਉਹ ਵੀ ਤਾਂ ਸ਼ਾਂਤ ਬੈਠੀਆਂ ਨੇ।
ਹਾਂ, ਮੈਂ ਦਿੰਦਾ ਜਵਾਬ ਆ, ਮੈਨੂੰ ਪਤਾ ਸੀ ਵੀ ਇਹ ਸਵਾਲ ਆਉਣਾ, ਮੈਂ ਦਿੰਦਾ ਜਵਾਬ। ਛੋਟਾ ਜਿਹਾ ਅੰਕੜਾ ਦੇਵਾਂ। 121 ਫਾਂਸੀਆਂ ਹੋਈਆਂ ਨੇ ਦੇਸ਼ ਦੀ ਆਜ਼ਾਦੀ ਦੇ ਲਈ, 93 ਮੁੰਡੇ ਪੰਜਾਬੀ ਸੀ।
2400 ਦੇ ਕਰੀਬ ਉਮਰ ਕੈਦਾਂ ਹੋਈਆਂ ਨੇ ਦੇਸ਼ ਦੀ ਆਜ਼ਾਦੀ ਦੇ ਲਈ। 2200 ਪਲੱਸ ਜਿਹੜੇ ਨੇ ਬੰਦੇ ਜਿਹੜੇ ਸੁਤੰਤਰਤਾ ਸੈਨਾਨੀ ਨੇ, ਉਹ ਪੰਜਾਬੀ ਸੀ। ਉਸ ਸਮੇਂ ਤਾਂ ਅੰਗਰੇਜ਼ ਵੀ ਫਿਰ ਕਹਿ ਸਕਦੇ ਸੀ ਵੀ ਜਦ ਬਾਕੀ ਦੇਸ਼ ਨੂੰ ਗੁਲਾਮੀ ਤੋਂ ਕੋਈ ਇਤਰਾਜ਼ ਨਹੀਂ ਹੈਗਾ, ਫਿਰ ਪੰਜਾਬ ਕਿਉਂ? ਕੋਈ ਨਾ ਕੋਈ ਤਾਂ ਲੀਡਰ ਹੁੰਦਾ ਹੀ ਆ ਨਾ। ਪਿਛਲੇ ਅੰਦੋਲਨ ਦੇ ਵਿੱਚ ਪੰਜਾਬ ਚੱਲਿਆ, ਚਲੋ ਭਰਾ ਹੋਣ ਦਾ ਫਰਜ਼ ਨਿਭਾਇਆ ਹਰਿਆਣੇ ਨੇ। ਉਸ ਤੋਂ ਬਾਅਦ ਅੰਦੋਲਨ ਦੁਨੀਆ ਦੇ ਵਿੱਚ ਧੱਕ ਪਾਈ ਕਿ ਨਹੀਂ ਪਾਈ? ਇੱਕ ਵਾਰੀ ਅੰਦੋਲਨ ਤੁਰਨ ਦੀ ਲੋੜ ਹੁੰਦੀ ਆ ਬਾਈ। ਜਦੋਂ ਅਬਦਾਲੀ ਆ ਕੇ ਹਮਲੇ ਕਰਦਾ ਸੀ ਤਾਂ ਛਾਤੀ ਤਾਣ ਕੇ ਮੂਹਰੇ ਪੰਜਾਬ ਖੜਦਾ ਸੀ। ਜਦੋਂ ਚਾਈਨਾ ਨੇ ਥਾਪੀਆਂ ਮਾਰੀਆਂ ਨੇ ਤਾਂ ਛਾਤੀ ਤਾਣ ਕੇ ਮੂਹਰੇ ਪੰਜਾਬ ਖੜ੍ਹਿਆ। ਜਦੋਂ ਪਾਕਿਸਤਾਨ ਨੇ ਜਿਹੜੀਆਂ ਨੇ ਥਾਪੀਆਂ ਮਾਰੀਆਂ ਨੇ, ਪਾਕਿਸਤਾਨ ਚੜ੍ਹ ਕੇ ਆਇਆ ਤਾਂ ਪੰਜਾਬੀਆਂ ਨੇ ਰੋਕੇ ਨੇ। ਉਸ ਸਮੇਂ ਤਾਂ ਤੁਸੀਂ ਨਹੀਂ ਕਿਹਾ ਹੈਗਾ ਕਿ ਪੰਜਾਬੀ ਹੀ ਕਿਉਂ? ਸਾਡੇ 20-20 ਸਾਲ ਦੇ ਮੁੰਡੇ ਛਾਤੀਆਂ ਨਾਲ ਬੰਬ ਬੰਨ੍ਹ ਕੇ ਇਹਨਾਂ ਦੇ ਟੈਂਕਾਂ ਦੇ ਮੂਹਰੇ ਗਿਰੇ ਨੇ ਕਿ ਨਹੀਂ ਗਿਰੇ? ਪਾਕਿਸਤਾਨ ਦੇ ਵਿੱਚ ਪਾਕਿਸਤਾਨ ਨਾਲ ਜਦੋਂ ਲੜਾਈ ਹੋਈ ਆ, ਉਸ ਸਮੇਂ ਤਾਂ ਫਿਰ ਨਹੀਂ ਕਹਿੰਦੇ ਹੈਗੇ। ਜਦੋਂ ਦੇਸ਼ ਨੂੰ ਅੰਨ ਦੀ ਲੋੜ ਪਈ ਆ, ਉਸ ਸਮੇਂ ਪੰਜਾਬ ਆਣ ਕੇ ਖੜ੍ਹਿਆ, ਹਰੀ ਕ੍ਰਾਂਤੀ ਲਿਆਂਦੀ ਆ। ਜਦੋਂ ਦੇਸ਼ ਨੂੰ ਚਾਈਨਾ ਦੇ ਨਾਲ ਲੜਾਈ ਲੜਨ ਦੇ ਲਈ ਪੈਸੇ ਦੀ ਲੋੜ ਪਈ ਆ, 8 ਕਰੋੜ ਦੇ ਵਿੱਚੋਂ ਜਿਹੜਾ 90% ਪੈਸਾ ਪੰਜਾਬੀਆਂ ਨੇ ਦਿੱਤਾ। ਜਦੋਂ ਦੇਸ਼ ਨੂੰ ਸੋਨੇ ਦੀ ਲੋੜ ਪਈ ਆ, ਪੈਸੇ ਦੀ ਲੋੜ ਪਈ ਆ, 95% ਸੋਨਾ ਜਿਹੜਾ ਉਹ ਪੰਜਾਬੀਆਂ ਨੇ ਦਿੱਤਾ। ਉਸ ਸਮੇਂ ਤੁਹਾਨੂੰ ਪੰਜਾਬੀ ਬੜੇ ਚੰਗੇ ਲੱਗਦੇ ਸੀ। ਜਦ ਹੁਣ ਪੰਜਾਬੀ ਆਪਣੇ ਹੱਕ ਮੰਗਦੇ ਨੇ, ਫਿਰ ਤੁਸੀਂ ਚੀਕਾਂ ਮਾਰਦੇ ਹੋ ਯਾਰ। ਕਮਾਲ ਕਰਦੇ ਨੇ ਯਾਰ, ਇਹ ਦੋਗਲੀ ਨੀਤੀ ਕਿਉਂ ਯਾਰ?
ਬਾਈ ਹੁਣ ਗੱਲ ਕਰੀਏ, ਕੀ ਲੱਗਦਾ ਹੁਣ ਜਿਵੇਂ SHUBHKARAN ਨੂੰ ਲੈ ਕੇ ਸਰਕਾਰ ਦੁਆਰਾ ਬੇਸ਼ੱਕ ਸਰਕਾਰੀ ਨੌਕਰੀ ਦਾ ਐਲਾਨ ਕਰ ਦਿੱਤਾ ਗਿਆ, 1 ਕਰੋੜ ਰੁਪਏ ਦੀ ਰਾਸ਼ੀ ਦਾ ਐਲਾਨ ਕਰ ਦਿੱਤਾ ਗਿਆ। ਮੈਂ ਕਹਿੰਦਾ ਪ੍ਰਿਤਪਾਲ ਨੂੰ ਲੈ ਕੇ ਵੀ ਇੱਦਾਂ ਦਾ ਕੋਈ ਐਲਾਨ ਹੈ ਜਿਹੜੀ ਉਹ ਸਰਕਾਰ ਕਰ ਦਿੰਦੀ ਹੈ। ਚਲੋ ਗੱਲਾਂ ਇਹ ਸੁਣਨ ਨੂੰ ਮਿਲ ਰਹੀਆਂ ਨੇ ਕਿ ਚਲੋ ਆਪਣੇ ਨੇ ਨਾਲ ਖੜਨੇ ਤੇ ਉਹਨਾਂ ਦਾ ਬਣਦਾ ਵੀ ਆ। ਇਹ ਪ੍ਰਿਤਪਾਲ ਦੇ ਘਰਦਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਪਾਰਟੀਬਾਜ਼ੀ ਤੋਂ ਉੱਠ ਕੇ ਉਹਨਾਂ ਨੂੰ ਮਿਲਣ ਜਾ ਰਹੇ ਨੇ, ਚੰਗੀ ਗੱਲ ਆ। ਪਰ ਲੱਗਦਾ ਕਿ ਇਹ 1 ਕਰੋੜ ਰੁਪਇਆ ਸਰਕਾਰੀ ਨੌਕਰੀ SHUBHKARAN ਦੀ ਕਮੀ ਨੂੰ ਪੂਰੀ ਕਰ ਦੂ ਤੇ ਪ੍ਰਿਤਪਾਲ ਦੇ ਸਰੀਰ ਨੂੰ ਠੀਕ ਕਰ ਦੂ?
ਬਾਈ SHUBHKARAN ਦੀ ਕਮੀ ਤਾਂ ਦੇਖੋ ਸਾਰੀ ਉਮਰ ਨਹੀਂ ਪੂਰੀ ਹੋਣੀ। ਅਸੀਂ SHUBHKARAN ਨੂੰ ਕਦੇ ਮਿਲੇ ਨਹੀਂ, ਪਰ ਫਿਰ ਵੀ ਉਸ ਮੁੰਡੇ ਦੀ ਕੁਰਬਾਨੀ 'ਤੇ ਮਾਣ ਕਰਦੇ ਹਾਂ। ਉਸ ਨੇ ਸੰਘਰਸ਼ ਨੂੰ ਇੱਕ ਨਵਾਂ ਰਸਤਾ ਦਿੱਤਾ ਹਨਾ। ਉੱਥੇ ਬੈਠੀ ਬਾਰਡਰਾਂ 'ਤੇ ਬੈਠੀ ਹਰ ਅੱਖ ਜਿਹੜੀ ਆ ਰੋਈ ਆ, ਇਹ ਗੱਲ ਹੈ। ਬਾਕੀ ਪ੍ਰਿਤਪਾਲ ਆ ਵੀਰ, ਚਲੋ ਮਹਾਰਾਜ ਉਸ ਸਾਡੇ ਭਰਾ 'ਤੇ ਕਿਰਪਾ ਕਰੇ ਹਨਾ, ਉਹ ਆਪਣੇ ਪਰਿਵਾਰ 'ਚ ਸੁੱਖੀ ਸਾਂਦੀ ਰਹੇ, ਠੀਕ ਹੋਵੇ। ਬਾਈ ਸਰਕਾਰਾਂ ਨੇ ਤਾਂ ਐਲਾਨ ਕਰਨੇ ਹੁੰਦੇ ਨੇ, ਸਰਕਾਰਾਂ ਨੇ ਪਹਿਲਾਂ ਵੀ ਐਲਾਨ ਕੀਤੇ ਨੇ। ਮੁੱਖ ਮੰਤਰੀ ਸਾਹਿਬ ਚੰਗੀ ਗੱਲ ਆ, ਹੋ ਸਕਦਾ ਤੁਹਾਡੀ ਮਨਸ਼ਾ ਸਹੀ ਹੋਵੇ, ਉਸ ਪਰਿਵਾਰ ਦਾ ਦੁੱਖ ਵੰਡਾਉਣ ਦੇ ਲਈ ਤੁਹਾਡੇ ਵੱਲੋਂ ਉਪਰਾਲਾ, ਅਸੀਂ ਇਸ 'ਤੇ ਕਿੰਤੂ ਪਰੰਤੂ ਨਹੀਂ ਕਰਦੇ, ਪਰ ਇਸ ਦੇ ਨਾਲ ਨਾਲ ਉਸ ਦੋਸ਼ੀ ਪੁਲਿਸ ਵਾਲੇ ਨੂੰ ਵੀ ਫਾਹੇ ਲਾਓ ਜਿਸ ਨੇ ਸਾਡੇ ਨੌਜਵਾਨ ਦੇ ਉੱਪਰ ਜਿਹੜੀ ਆ ਗੋਲੀ ਚਲਾਈ ਆ। ਸ਼ਾਂਤਮਈ ਸੰਘਰਸ਼ ਆ, ਤੁਸੀਂ ਆਪਣੇ ਦੇਸ਼ ਦੇ ਮੁੰਡਿਆਂ ਦੇ ਉੱਪਰ ਯਾਰ ਗੋਲੀ, ਕਿੱਥੇ ਲਿਖਿਆ ਸੰਵਿਧਾਨ ਦੇ ਵਿੱਚ ਵੀ ਤੁਸੀਂ ਸਿੱਧੀ ਗੋਲੀ ਮਾਰਦੇ ਹੋ? ਗੋਲੀ ਵੀ ਉਸਦੇ ਸਿਰ 'ਚ ਮਾਰੀ ਗਈ ਆ। ਤੁਸੀਂ ਟੀਅਰ ਗੈਸ ਐਕਸਪਾਇਰੀ ਡੇਟ ਵਾਲੀਆਂ ਉੱਥੇ ਵਰਤ ਰਹੇ ਹੋ, ਠੀਕ ਆ ਯਾਰ ਤੁਸੀਂ ਵਰਤੋ, ਤੁਸੀਂ ਰਬਰ ਬੁਲਟ ਵਰਤ ਰਹੇ ਹੋ, ਤੁਸੀਂ ਵਰਤੋ, ਪਰ ਯਾਰ ਸਿੱਧੀਆਂ ਦੂਜੀਆਂ ਗੋਲੀਆਂ ਯਾਰ।
ਇਹ ਕੀ ਕਰ ਰਹੇ ਹੋ ਬਾਈ? ਤੁਹਾਡੇ ਪੰਜਾਬ ਦੀ ਜਵਾਨੀ ਹੈ ਯਾਰ। ਮੁੱਖ ਮੰਤਰੀ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਆ ਖੱਟੜ ਸਾਹਿਬ ਨੂੰ ਵੀ, ਸਾਡੇ ਤੁਹਾਡੇ ਨਾਲ ਕੁਛ ਵਖਰੇਵੇਂ ਹੋਣਗੇ, ਵਿਚਾਰਕ ਵਖਰੇਵੇਂ ਹੋਣਗੇ, ਪਰ ਸਰ ਤੁਸੀਂ ਵੀ ਸਾਡੇ ਹੀ ਦੇਸ਼ ਦੀ ਸਟੇਟ ਹਰਿਆਣਾ ਦੇ ਜਿਹੜੇ ਇੱਕ ਜ਼ਿੰਮੇਵਾਰ ਅਹੁਦੇ ਦੇ ਉੱਪਰ ਬੈਠੇ ਹੋ, ਤੁਸੀਂ ਹੱਥ ਜੋੜ ਕੇ ਬੇਨਤੀ ਆ ਆਪਣੇ ਉਸ ਦੋਸ਼ੀ ਅਧਿਕਾਰੀਆਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਰਵਾਈ ਕਰੋ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟੋ, ਤਾਂ ਜੋ ਪੰਜਾਬ ਵੀ ਕਹੇ ਚਲੋ ਯਾਰ ਇਹਨਾਂ ਦੇ ਪੋਲੀਟੀਕਲ ਸਾਡੇ ਵਖਰੇਵੇਂ ਹੋਣਗੇ, ਪਰ ਇੱਕ ਮਾਂ ਦਾ ਪੁੱਤ ਗਿਆ ਤਾਂ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੀ ਪੰਜਾਬ ਦੇ ਉਸ ਮੁੰਡੇ ਦੇ ਹੱਕ ਦੇ ਵਿੱਚ ਖੜ੍ਹ ਗਏ ਨੇ। ਇੱਕ ਮਿਸਾਲ ਇਹ ਸੈੱਟ ਕਰ ਦਿਓ, ਦੋਸ਼ੀਆਂ ਨੂੰ ਟੰਗੋ ਤਾਂ ਸਹੀ ਯਾਰ, ਮੁੰਡਾ ਮਾਰਿਆ ਸਾਡਾ। ਮੁੱਖ ਮੰਤਰੀ ਸਾਹਿਬ ਦੇ ਉੱਪਰ ਵੀ ਬਾਈ ਸਵਾਲ ਹੋ ਜਾਂਦਾ, ਜਦ ਉਹ ਇੱਧਰ ਆ ਕੇ ਸਾਡੇ ਮੁੰਡੇ ਕੁੱਟ ਰਹੇ ਸੀ, ਸਾਡੇ ਮੁੰਡੇ ਕਿਡਨੈਪ ਕਰਕੇ ਲੈ ਕੇ ਜਾ ਰਹੇ ਸੀ, ਸਾਡੇ ਟਰੈਕਟਰਾਂ ਦੇ ਟਾਇਰ ਪਾੜ ਰਹੇ ਸੀ, ਮੁੱਖ ਮੰਤਰੀ ਸਾਹਿਬ ਤੁਹਾਡਾ ਪ੍ਰਸ਼ਾਸਨ ਕੀ ਕਰਦਾ ਸੀ ਬਾਈ? ਮੁੱਖ ਮੰਤਰੀ ਹੋ ਤੁਸੀਂ, ਊਂ ਤਾਂ ਕਹਿੰਦੇ ਹੋ ਮੈਂ ਕਿਸਾਨਾਂ ਦਾ ਹਮਾਇਤੀ ਹਾਂ, ਕਿਸਾਨਾਂ ਦਾ ਮੈਂ ਜੀ ਆਪ ਕਿਸਾਨ ਦਾ ਪੁੱਤ ਹਾਂ ਜੀ, ਮੈਂ ਆਪ ਮੋਟਰਾਂ 'ਤੇ ਸੌਂਦਾ ਰਿਹਾ ਜੀ, ਆਪ ਮੈਂ ਪਾਣੀ ਲਾਉਂਦਾ ਰਿਹਾ ਜੀ ਫਸਲਾਂ ਨੂੰ। ਮੁੱਖ ਮੰਤਰੀ ਸਾਹਿਬ ਸਾਡੇ ਮੁੰਡਿਆਂ ਦੇ ਜਬਾੜੇ ਤੋੜਤੇ, ਮੁੱਖ ਮੰਤਰੀ ਸਾਹਿਬ ਸਾਡਾ ਮੁੰਡਾ ਮਾਰਤਾ, ਮੁੱਖ ਮੰਤਰੀ ਸਾਹਿਬ ਸਾਡੇ ਹੰਝੂ ਗੈਸ ਦੇ ਗੋਲੇ ਮਾਰੇ ਗਏ, ਸਾਡੇ ਰਬਰ ਬੁਲੇਟਸ ਚਲਾਈਆਂ ਗਈਆਂ, ਅੱਖਾਂ ਦੀਆਂ ਰੌਸ਼ਨੀਆਂ ਚਲੀਆਂ ਗਈਆਂ।
ਅੱਖਾਂ ਦੀ ਰੋਸ਼ਨੀ ਚਲੀ ਗਈ।
ਮੁੱਖ ਮੰਤਰੀ ਸਾਹਿਬ ਤੁਹਾਡਾ ਪ੍ਰਸ਼ਾਸਨ ਕੀ ਕਰਦਾ ਸੀ? ਖੜ੍ਹੀ ਕਰੋ ਤਾਂ ਆਪਣੀ ਫੋਰਸ ਮੂਹਰੇ ਲਿਜਾ ਕੇ ਵੀ ਸਾਡੇ ਮੁੰਡਿਆਂ ਨੂੰ ਹੱਥ ਨਾ ਲਾ ਦੀ, ਪੰਜਾਬ ਪੁਲਿਸ ਤੁਹਾਡੀ ਸਿਕਿਉਰਿਟੀ ਦੇ ਵਿੱਚ ਖੜੂਗੀ। ਲੱਖਾਂ ਦੀ ਫੋਰਸ ਆ, ਕਿੰਨੀ ਫੋਰਸ ਆ, ਕਰੋ ਤਾਂ ਖੜ੍ਹੀ 5-7 ਹਜ਼ਾਰ ਬੰਦਾ ਉੱਥੇ ਨੌਜਵਾਨਾਂ ਦੀ ਸਿਕਿਉਰਿਟੀ ਦੇ ਵਿੱਚ, ਨਾਲੇ ਸ਼ਾਂਤੀ ਰਹੂਗੀ, ਇੱਧਰਲੇ ਪਾਸੇ ਪੁਲਿਸ ਦੇ ਡਰ ਦੇ ਨਾਲ ਕੋਈ ਜ਼ਿਆਦਾ ਬੋਲੂਗਾ ਨਹੀਂ, ਨਾਲੇ ਕਿਸਾਨਾਂ ਦਾ ਹੋ ਸਕਦਾ ਮਸਲਾ ਵੀ ਹੱਲ ਹੋ ਜਾਵੇ, ਕਿਸਾਨਾਂ ਨੂੰ ਕੌਨਫੀਡੈਂਸ ਆ ਜਾਵੇ ਕਿ ਹਾਂ ਸਾਡੇ ਪਿੱਛੇ ਸਾਡੀ ਸਰਕਾਰ ਖੜ੍ਹੀ ਹੈ, ਸਾਡੇ ਪਿੱਛੇ ਮੁੱਖ ਮੰਤਰੀ ਖੜ੍ਹੇ ਨੇ।
ਬਾਈ ਹੁਣ
ਕਰੋ ਤਾਂ ਸਹੀ ਯਾਰ ਕੁਛ।
ਠੀਕ ਹੈ ਬਾਈ, ਹੁਣ ਕੀ ਲੱਗਦਾ ਕਿ ਜਿਹੜੇ ਕਿਸਾਨ ਨੇ ਬਾਰਡਰਾਂ ਦੇ ਉੱਤੇ ਬੈਠੇ ਨੇ, ਕੀ ਲੱਗਦਾ ਸਰਕਾਰ ਮੰਨੂਗੀ? ਤੁਸੀਂ ਕੀ ਲੱਗਦਾ ਤੁਹਾਨੂੰ?
ਕਿਸਾਨ ਅੜ ਜਾਵੇ, ਨੇਕ ਇਰਾਦਿਆਂ ਦੇ ਨਾਲ ਅੜ ਜਾਵੇ, ਹੋ ਸਕਦਾ ਕਿ ਕੋਈ ਹੁਕਮਰਾਨ ਨਾ ਮੰਨੇ। ਬਸ ਕਿਸਾਨੀ ਲੀਡਰਾਂ ਨੂੰ ਇਹੀ ਅਪੀਲ ਆ ਕਿ ਕੋਈ ਸਾਰਥਕ ਫੈਸਲਾ ਲਓ। ਨੌਜਵਾਨੀ 'ਚ ਜੋਸ਼ ਬਹੁਤ ਆ, ਤੁਸੀਂ ਦਿੱਲੀ ਦਾ ਕਹਿ ਕੇ ਲੈ ਕੇ ਆਏ ਹੋ। ਪੰਧੇਰ ਸਾਹਿਬ, ਪੰਨੂ ਸਾਹਿਬ, ਤੁਸੀਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਹੋ ਕਿ ਦਿੱਲੀ ਨੇ ਜਾਣਾ ਹੈ। ਦੇਖਿਓ ਕਿਤੇ, ਤੁਸੀਂ ਸਤਿਕਾਰਯੋਗ ਹੋ, ਤੁਸੀਂ ਸਾਡੇ ਸਿਆਣੇ ਹੋ, ਸਾਡੇ ਆਗੂ ਹੋ, ਅਸੀਂ ਤੁਹਾਨੂੰ ਮੰਨਦੇ ਹਾਂ, ਦੇਖਿਓ ਕਿਤੇ ਅਕਾਲ ਤਖਤ ਦੇ ਉੱਪਰ ਹੋਈ ਅਰਦਾਸ ਝੂਠੀ ਨਾ ਪੈ ਜਾਏ।
ਠੀਕ ਹੈ,
ਬਹੁਤ ਵੱਡਾ ਮਿਹਣਾ ਲੈ ਜਾਓਗੇ ਕੌਮ ਦਾ ਜੇਕਰ ਅਕਾਲ ਤਖਤ ਦੇ ਉੱਪਰ ਹੋਈ ਅਰਦਾਸ ਜਿਹੜੀ ਹੈ ਝੂਠੀ ਪੈ ਗਈ। ਅਗਲਾ ਫੈਸਲਾ ਆਗੂਆਂ ਦਾ।
ਠੀਕ ਹੈ। ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੱਤਰਕਾਰ SANSAARDEEP SINGH ਮੌਜੂਦ ਸੀਗੇ। ਤਾਂ ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਹਰ ਬੰਦੇ ਨੂੰ ਹੱਕ ਹੈ ਆਪਣੇ ਵਿਚਾਰ ਅੱਗੇ ਰੱਖਣ ਦਾ, ਤਾਂ ਅਸੀਂ ਇਹਨਾਂ ਦੇ ਵਿਚਾਰ ਵੀ ਲਏ ਨੇ, ਕਿਸਾਨ ਆਗੂਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ। ਕਿਸਾਨਾਂ ਦੇ ਚੱਲਦੇ ਮੋਰਚੇ ਦੀ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦੇਖਦੇ ਰਹੋ Liv On.